ਸਮਰਾਲਾ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਪਈ ਹੈ। ਅੱਜ ਸਵੇਰੇ ਸਵੇਰੇ ਤੜਕਸਾਰ ਇੱਕ ਵੱਡਾ ਹਾਦਸਾ ਸਮਰਾਲਾ ਦੇ ਵਿੱਚ ਵਾਪਰ ਗਿਆ, ਜਿਸ ਕਾਰਨ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸ ਦਈਏ ਕਿ ਸਮਰਾਲਾ ਦੇ ਚਾਵਾ ਰੋਡ ਤੇ ਇੱਕ ਦਰਦਨਾਕ ਸੜਕ ਹਾਦਸਾ ਹੋਇਆ, ਜਿੱਥੇ ਇੱਕ ਬਾਈਕ ਸਵਾਰ ਵਿਅਕਤੀ ਦੀ ਮੌਤ ਹੋ ਗਈ। ਮੌਕੇ ਤੇ ਹੀ ਚੀਕ ਚਿਹਾੜਾ ਪੈ ਗਿਆ ਤੇ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਜਿਹੜਾ ਮੋਟਰਸਾਈਕਲ ਸਵਾਰ ਸੀ ਉਸ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਦਾ ਮੋਟਰਸਾਈਕਲ ਵੀ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਇੱਕ ਬੱਸ ਦੇ ਨਾਲ ਇਹ ਟੱਕਰ ਹੁੰਦੀ ਹੈ। ਮੋਟਰਸਾਈਕਲ ਤੇ ਬੱਸ ਦੀ ਆਪਸ ਦੇ ਵਿੱਚ ਟੱਕਰ ਹੋ ਜਾਣ ਦੇ ਕਾਰਨ ਇਹ ਹਾਦਸਾ ਵਾਪਰਦਾ ਹੈ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਕੌਣ ਸੀ?
ਮੇਰੇ ਚਾਚੇ ਦਾ ਮੁੰਡਾ ਜੀ ਉਹ।
ਕੀ ਨਾਮ ਸੀ ਉਹਨਾਂ ਦਾ?
ਜਸਕਰਨ ਸਿੰਘ ਹੈ ਜੀ।
ਕਿੰਨੀ ਕੁ
ਅਠਾਈ ਉਨੱਤੀ ਸਾਲ ਦਾ ਜੀ।
ਪਤਾ ਲੱਗਿਆ ਕੁਛ ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਦੱਸ ਰਹੇ ਨੇ ਵੀ ਰੋਂਗ ਸਾਈਡ ਬੱਸ ਆਉਂਦੀ ਸੀ, ਉਹਨੇ ਰੱਖ ਲਈ।
ਫੈਕਟਰੀ ਦੀ ਸੀ ਜਾਂ ਸਕੂਲ ਦੀ ਸੀ ਬੱਸ? ਫੈਕਟਰੀ ਦੀ।
ਫੈਕਟਰੀ ਸੀ ਬੱਸ।
ਕੀ ਅਹ, ਕਿੰਨੇ ਕੁ ਵਜੇ ਦੀ ਘਟਨਾ ਹੈ? ਤੁਹਾਨੂੰ ਕਿੱਦਾਂ ਫੋਨ ਆਇਆ?
ਵੀਰੇ, ਸਾਨੂੰ ਤਾਂ ਫੋਨ ਆਇਆ, ਲੋਕਲ ਬੰਦੇ ਦਾ ਫੋਨ ਆਇਆ, ਉਹਨਾਂ ਨੇ ਦੱਸਿਆ ਵੀ ਐਕਸੀਡੈਂਟ ਵਗੈਰਾ ਹੋ ਗਿਆ।
ਉਰੇ ਦੇ ਲੋਕਲ ਬੰਦੇ ਲੱਗੇ।
ਕਿੱਥੋਂ ਆ ਰਹੇ ਸੀ?
ਇਹ ਤਾਂ ਮ- ਮੋਹਾਲੀ ਤੋਂ ਆ ਰਹੇ ਸੀ ਕੰਮ ਤੋਂ ਜੀ।
ਕਿਹੜਾ ਪਿੰਡ ਹੈ ਜੀ?
ਰਾਏਪੁਰ ਪਿੰਡ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਇਨਸਾਫ ਹੋਣਾ ਚਾਹੀਦਾ, ਬੱਸ ਵਾਲਿਆਂ ਨੂੰ ਸ- ਸ- ਸਜ਼ਾ ਹੋਣੀ ਚਾਹੀਦੀ ਹੈ ਉਹਨੂੰ, ਡਰਾਈਵਰ ਨੂੰ।
ਕੋਈ ਫੜਿਆ ਗਿਆ ਡਰਾਈਵਰ?
ਕਹਿ ਰਹੇ ਆ ਵੀ ਪੁਲਿਸ ਲੈ ਗਈ ਚੱਕ ਕੇ ਜੀ।
ਲੈ ਗਈ ਪੁਲਿਸ?
ਹਾਂਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਇੰਦਰਪਾਲ ਸਿੰਘ ਜੀ।
ਅਹ, ਕੀ ਘਟਨਾ ਹੋਈ ਇਹਦੇ?
ਹੁਣ ਤੋਂ ਘੰਟਾ ਪਹਿਲਾਂ ਜੀ ਇੱਕ ਬਹੁਤ ਹੀ ਮਨਭੋਰ ਘਟਨਾ ਹੋਰੇ ਹੋਈ ਆ ਸੌਂਸ ਪਿੰਡ ਸੌਂਸਪੁਰ ਦੇ ਮੋੜ ਤੇ, ਜੋ ਕਿ ਇੱਕ ਨੌਜਵਾਨ ਮੁੰਡਾ ਜਿਹਦੀ ਡੈਥ ਹੋ ਚੁੱਕੀ ਆ। ਸਕੂਲ ਵਾਲੀ, ਸੌਰੀ, ਫੈਕਟਰੀ ਵਾਲੀ ਬੱਸ ਇੱਧਰੋਂ ਆ ਰਹੀ ਰੌਂਗ ਸਾਈਡ ਤੋਂ, ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ, ਉਹਦੀ ਮੌਕੇ ਤੇ ਉਹੀ ਡੈਥ ਹੋ ਗਈ। ਜਿੱਥੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ, ਨਾ ਇਸਦੇ ਪਿਓ ਸੀ ਇਹਨਾਂ ਦਾ ਜੀ। ਮੈਂ ਤਾਂ ਇਹ ਇਹਦੀ ਡੈਥ ਹੋ ਗਈ, ਇਹਨੂੰ ਕੋਈ ਨਾ ਕੋਈ ਇਨਸਾਫ ਦਿੱਤਾ ਜਾਵੇ ਜੀ ਪਰਿਵਾਰ ਨੂੰ।
ਮਤਲਬ ਕਿ ਘਰ ਦਾ ਇਕਲੌਤਾ ਪੁੱਤ ਸੀ ਜਿਹਦੇ ਜਿਹਦੇ ਸਿਰ ਤੇ ਗੁਜ਼ਾਰਾ ਚੱਲਦਾ ਸੀ।
ਘਰ ਦਾ ਲੌਤਾ ਇਹ ਮੁੰਡਾ ਸੀ ਜੀ। ਚੱਲਦਾ ਸੀ। ਇਹ ਵੀ ਹੁਣ ਵਿਚਾਰਾ ਕਹਿੰਦੇ ਡਿਊਟੀ ਕਰਕੇ ਆ ਰਿਹਾ ਸੀ ਮੋਹਾਲੀ ਤੋਂ, ਜਿੱਥੇ ਸਾਨੂੰ ਪਤਾ ਲੱਗਿਆ ਇੱਕ ਵਾਰੀ। ਤਾਂ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ, ਨਾ ਸਿਰ ਤੇ ਪਿਓ ਸੀ, ਇਹਨੂੰ ਇਨਸਾਫ ਦਿੱਤਾ ਜਾਵੇ ਮੁੰਡੇ ਨੂੰ।
ਜਿਹਦੀ ਬੱਸ ਆ, ਬੱਸ ਦਾ ਡਰਾਈਵਰ ਆ ਜਿਹੜਾ, ਉਹ ਫੜਿਆ ਗਿਆ?
ਉਹ ਪੁਲਿਸ ਲੈ ਗਈ ਬੱਸ ਦੇ ਡਰਾਈਵਰ ਨੂੰ ਫੜ ਕੇ ਜੀ, ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜੀ। ਪੁਲਿਸ ਉੱਥੇ ਆ ਗਈ ਸੀ ਵੀਹ ਪੱਚੀ ਮਿੰਟ ਬਾਅਦ ਹੀ, ਪੁਲਿਸ ਨੇ ਪੂਰੀ ਕਾਰਵਾਈ ਕੀਤੀ ਆ।
ਪਤਾ ਲੱਗਿਆ ਕੁਛ ਕਿਹੜੀ ਫੈਕਟਰੀ ਦੀ ਬੱਸ ਆ?
ਨਹੀਂ, ਕੁਝ ਨਹੀਂ ਪਤਾ ਲੱਗਿਆ ਹਾਲੇ ਤੱਕ ਜੀ। ਜਿੱਥੇ ਤੱਕ ਸਾਨੂੰ ਵੀ ਤਾਂ ਮੋਟਰਸਾਈਕਲ ਨੂੰ ਅੱਗ ਵੀ ਮੂਹਰੇ ਲੱਗੀ ਹੋਈ ਆ।
ਤੇ ਬੱਸ ਵੀ ਕਾਫੀ ਦੂਰ ਖੜੀ ਹੈ ਤੇ ਬੋਡੀ ਕਾਫੀ ਦੂਰ ਪਈ ਹੈ।
ਕਿਉਂਕਿ ਬੋਡੀ ਉਰੇ ਕੇ ਡਿੱਗੀ ਜੀ, ਫਿਰ ਬੱਸ ਵਾਲਾ ਘੜੀ ਮੋਟਰਸਾਈਕਲ ਘੜੀਸਦਾ ਲੈ ਕੇ ਗਿਆ ਜੀ ਉੱਥੇ ਤੋਂ।
ਕਿੰਨੀ ਕੁ ਦੂਰ ਤੱਕ ਖੜੀ ਹੈ?
ਇਹ ਹੈਗੀ ਆ ਤਕਰੀਬਨ ਪੰਜਾਹ ਕੁ ਮੀਟਰ ਮੁੰਡੇ ਨੂੰ ਘੜੀਸਿਆ ਜੀ, ਉੱਥੇ ਆ ਕੇ ਮੋਟਰਸਾਈਕਲ ਨੂੰ ਅੱਗ ਲੱਗ ਗਈ।
ਪੰਜਾਬ ਦੇ ਪੈਸੇ।
ਕੀ ਨਾਮ ਆਪਣਾ?
ਮੈਨੂੰ ਧਰਤੀ ਬਘੇਲ ਸਿੰਘ ਜੀ।
ਇੱਕ ਐਕਸੀਡੈਂਟ ਹੋਇਆ ਇੱਥੇ, ਕੀ ਮਾਮਲਾ ਕੀ ਹੈ?
ਇੱਕ ਇੱਧਰੋਂ ਬੱਸ ਆ ਰਹੀ ਸੀ ਉਹਦੇ ਲਈ ਫੈਕਟਰੀ, ਕਿਸੇ ਫੈਕਟਰੀ ਫੂਕਟਰੀ ਲੱਗਦੀ ਹੈ।
ਕਿਹੜੇ ਸਾਈਡ?
ਇਹ ਆ ਰਹੀ ਸਮਰਾਲਾ ਸਾਈਡ, ਇੱਧਰੋਂ ਬੀਜੇ ਵਾਲੀ ਸਾਈਡ ਤੋਂ ਆ ਰਹੀ, ਸੌਰੀ।
ਸਮਰਾਲਾ ਸਾਈਡ ਜਾ ਰਹੀ ਸੀ?
ਹਾਂਜੀ, ਸਮਰਾਲਾ ਸਾਈਡ ਜਾ ਰਹੀ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਅੱਜ ਤੋਂ ਘੰਟਾ ਕੁ ਪਹਿਲਾਂ ਦੀ ਗੱਲ ਹੈ।
ਆ ਜਿਹੜਾ ਐਕਸੀਡੈਂਟ ਹੋਇਆ ਤੇ ਕੋਈ ਜਾਨੀ ਨੁਕਸਾਨ ਵੀ ਹੋਇਆ?
ਜਾਨੀ ਨੁਕਸਾਨ ਇੱਕ ਡੈਥ ਹੋਈ ਹੈ ਜੀ ਮੁੰਡੇ ਦੀ।
ਕਿੰਨੀ ਕੁ ਏਜ ਹੈ ਲਗਭਗ?
ਹੈਗਾ ਜੀ ਬੱਤੀ ਬੱਤੀ ਸਾਲ ਦਾ।
ਨੌਜਵਾਨ ਮੁੰਡਾ ਸੀ ਵੀਰੇ।
ਨੌਜਵਾਨ ਮੁੰਡਾ ਜੀ।
ਕੀ ਕਿਹਦੀ ਗਲਤੀ ਲੱਗਦੀ ਇਹਨਾਂ ਦੀ?
ਇਹ ਰੋਂਗ ਸਾਈਡ ਤੋਂ ਬੱਸ ਆ ਰਹੀ ਸੀਗੀ, ਰੋਂਗ ਸਾਈਡ ਤੋਂ ਲੈ ਕੇ ਇਹਨੇ ਨੀਚੇ ਦੇ ਲਿਆ ਬੰਦੇ।
ਓਵਰਟੇਕ ਤੇ ਚੱਕਿਆ ਜੀ।
ਇਹ ਵਿਚਾਰਾ ਘਰੋਂ ਆ ਰਿਹਾ ਸੀ, ਕੰਮ ਤੋਂ ਕੰਮ ਤੋਂ ਆ ਰਿਹਾ ਸੀ, ਉਹਦੀ ਛੁੱਟੀ ਕਰਕੇ ਘਰ ਜਾ ਰਿਹਾ ਸੀ ਆਪਣੇ।
ਕਿੰਨੇ ਕੁ ਵਜੇ ਦੀ ਘਟਨਾ, ਕੌਣ ਸੀ ਸ਼ਖਸ ਤੇ ਕੀ ਕਿੰਨੀ ਕੁ ਉਮਰ ਸੀ ਉਹਦੀ?
ਇਹ ਮੁੰਡਾ ਹੈਗਾ ਜਸਕਰਨ ਸਿੰਘ ਆ ਜੀ, ਸਾਨੂੰ ਜਸਵਿੰਦਰ ਸਿੰਘ। ਇਹਦਾ ਪਿੰਡ ਹੈਗਾ ਰਾਏਪੁਰ ਰਾਜਪੂਤਾ, ਥਾਣੇ ਪਾਏ ਚ ਪੈਂਦਾ।
ਕਿੰਨੀ ਕੁ ਉਮਰ ਦਾ ਇਹ?
ਇਹਦੀ ਉਮਰ ਹੈ ਕਰੀਬ ਪੱਚੀ ਛੱਬੀ ਸਾਲ ਆ।
ਕਿੱਥੋਂ ਕਿੱਥੇ ਜਾ ਰਿਹਾ ਸੀ?
ਇਹ ਚੰਡੀਗੜ੍ਹ ਤੋਂ ਜੌਬ ਕਰਦਾ, ਚੰਡੀਗੜ੍ਹ ਮੋਹਾਲੀ ਦਾ ਪਿੰਡ ਨੂੰ ਜਾ ਰਿਹਾ ਸੀਗਾ।
ਕੀ ਘਟਨਾ ਵਾਪਰੀ ਹੈ, ਕਿੰਨੇ ਕੁ ਵਜੇ?
ਤੇ ਸਾਹਮਣੇ ਟੱਕਰ ਹੋ ਗਈ ਜੀ, ਕਿਤੇ ਓਵਰਟੇਕ ਤੇ ਗੱਡੀ ਆ ਰਹੀ ਆ ਵੈਨ, ਉਹ ਸਾਹਮਣੇ ਤੋਂ ਮੋਟਰਸਾਈਕਲ ਆ ਰਿਹਾ ਸੀਗਾ, ਅੰਮ੍ਰਿਤਸਰ ਨੂੰ ਟੱਕਰ ਹੋ ਗਈ।
ਮੌਕੇ ਤੇ ਡੈਥ ਹੋ ਗਈ?
ਹਾਂ, ਮੌਕੇ ਤੇ ਡੈਥ ਹੋ ਗਈ।
ਕਿਹੜੀ ਗੱਡੀ ਸੀ?
ਗੱਡੀ ਆ ਸੀਗੀ ਫੈਕਟਰੀ ਦੀ ਗੱਡੀ ਹੈ ਜੀ।
ਅਹ ਅੱਗ ਵੀ ਲੱਗ ਗਈ ਸੀ?
ਹਾਂ, ਮੋਟਰਸਾਈਕਲ ਨੂੰ ਅੱਗ ਲੱਗ ਗਈ ਮੌਕੇ ਤੇ।
ਇਹਦਾ ਮਤਲਬ ਜਿਹੜਾ ਹਾਦਸਾ ਭਿਆਨਕ ਹੋਣਾ, ਤਾਂ ਹੀ ਅੱਗ ਲੱਗੀ ਹੈ ਜੀ ਆਮ।
ਹਾਂਜੀ ਹਾਂਜੀ, ਕਾਫੀ ਜ਼ੋ- ਅਹ ਜ਼ੋਰ ਦੀ ਟੱਕਰ ਲੱਗੀ ਆਮਣ ਸਾਹਮਣੇ ਜੀ।
ਉਸ ਤੋਂ ਬਾਅਦ ਅੱਗ ਲੱਗੀ ਹੈ ਜੀ।
ਉਸ ਤੋਂ ਬਾਅਦ ਅੱਗ ਲੱਗੀ ਜੀ।
ਤੇ ਡਰਾਈਵਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ?
ਇਹ ਡਰਾਈਵਰ ਦੇ ਮੌਕੇ ਤੋਂ ਫਰਾਰ ਆ ਜੀ।
ਅੱਛਾ ਜੀ।